ਗਿਆਨ ਪ੍ਰਚਾਰ ਹੁਣ ਆਵਾਜ਼ ਪੰਜਾਬ ਪ੍ਰਚਾਰ ਹੁਣ ਆਵਾਜ਼ ਜਿਦਨੇ ਉਖੜਾ ਨਹੀਂ ਅੱਜ ਤੋਂ ਅਗਰ ਕੱਸਤੇ ਹੀ ਹੈ ਅੱਜ ਜਿਹੜਾ ਇੱਥੇ ਕੁਝ ਪਾਰਟੀ ਚਪਾ ਠੀਕ ਬਣੇ ਬਣੇ ਜਿਹੜਾ ਇੱਥੇ ਬੈਠਾ ਚੇਅਰਮੈਨ ਵਾਲਾ ਦਿੱਲੀ ਵਾਲੇ ਦਾ ਹੱਥ ਧੋਕਾ ਅਸੀਂ ਦੱਸਣਾ ਚਾਹੁੰਦੇ ਹਾਂ ਪੰਜਾਬ ਵਾਲੇ ਸਾਰੇ ਬੰਦੇ ਨੂੰ ਮਤਾਲ ਸੁਣੀ ਕਰਨ ਫਸਲ ਵਿੱਚ ਇੱਥੇ ਤਾਂ ਮੁੱਖ ਮੰਤਰੀ ਕੋਈ ਹੈ ਹੀ ਨਹੀਂ ਕਿਉਂ ਮੁੱਖ ਮੰਤਰੀ ਕਹਿੰਦੇ ਮੁੱਖ ਮੰਤਰੀ ਦੇ ਅਹੁਦੇ ਨੂੰ ਲਾਜ ਲੱਗੀ ਹੋਈ ਹੈ ਸ਼ਰਮ ਆਉਂਦੀ ਹੈ ਜਦੋਂ ਮੁੱਖ ਮੰਤਰੀ ਦੀਆਂ ਅਸੀਂ ਕੰਨਾ ਸੁਣਦੇ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਕਿਹਨੇ ਨਾ ਇੱਥੇ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੀ ਨੂੰ ਕੱਲੇ ਹਾਈਵੇ ਓਕਣੇ ਨਹੀਂ ਮੁੱਖ ਮੰਤਰੀ ਪੋਲਿਟਿਕਸ ਕਰ ਰਿਹਾ ਬਿਲਕੁਲ ਮੈਂ ਤਾਂ ਪਹਿਲਾਂ ਕਹਿ ਚੁੱਕਾ ਹਾਂ ਉਦੋਂ ਕੋਈ ਕੋਈ ਇਸ਼ੂ ਨਹੀਂ ਸੀ ਰਹਿ ਗਿਆ ਕਿਸਾਨ ਜਿੱਥੇ ਬੰਦੀ ਨੂੰ ਕਾਲਾ ਕੱਢ ਕੇ ਉਹ ਹੀਰੋ ਬਣਨਾ ਚਾਹੁੰਦਾ ਹੈ ਇਸ ਤੋਂ ਬਾਅਦ ਕੁਝ ਨਹੀਂ ਉਹ ਉਸ ਦਿਨ ਮੁੱਖ ਮੰਤਰੀ ਕਿੱਥੇ ਗਿਆ ਸੀ ਜਦੋਂ ਡੈਮ ਸੇਫਟੀ ਐਕਟ ਦਾ ਖੜਣਾ ਆਇਆ ਮੈਂ ਇਹਨੂੰ ਚਿੱਠੀ ਲਿਖੀ ਵੀ ਇਹਨੂੰ ਨਾ ਮੰਨੇ ਉਹ ਬੜਾ ਕਾਤਕ ਹੈ ਤੁਹਾਡੇ ਹੱਥ ਤੋਂ ਸਭ ਕੁਝ ਚਲਾ ਜਾਏਗਾ ਉਹ ਅੱਜ ਚਲਾ ਗਿਆ ਇਹਨੇ ਚਿੱਠੀ ਲਿਖੀ ਵੀ ਸਾਡਾ BBMP ਚ ਸਾਡਾ ਮੈਂਬਰ ਲਾ ਮੈਂ ਇਹਨੂੰ ਫੇਰ ਚਿੱਠੀ ਲਿਖੀ ਵੀ ਹੁਣ ਕਿਉਂ ਚੀਕਾਂ ਮਾਰਦਾ ਹੈ ਜਦੋਂ ਤੈਨੂੰ ਕਿਹਾ ਸੀ ਇਹਨੂੰ ਨਾ ਮੰਨੀ ਉਦੋਂ ਤਾਂ ਤੂੰ ਚੁੱਪ ਕਰਕੇ ਮੰਨ ਲਿਆ ਹੁਣ ਤਾਂ ਤੇਰਾ ਸਾਰਾ ਕੁੱਖ ਖੋ ਕੇ ਲੈ ਜਣਾ ਉਹਨਾਂ ਨੇ ਔਰ ਲੈ ਗਏ ਉਹ ਉਹ ਇਦਾਂ ਦੇ ਡਰਾਮੇ ਕਰਕੇ ਬਰੀ ਹੋਣਾ ਚਾਹੁੰਦਾ ਜਿਹੜੀਆਂ ਉਹਨੇ ਗਲਤੀਆਂ ਕੀਤੀਆਂ ਉਹਦੇ ਤੋਂ ਜਦੋਂ ਹੜ੍ਹ ਆਉਂਦੇ ਨੇ ਤਾਂ ਪੰਜਾਬ ਡੁੱਬਦਾ ਹੈ ਹਰਿਆਣਾ ਨਹੀਂ ਡੁੱਬਦਾ ਰਾਜਸਥਾਨ ਨਹੀਂ ਡੁੱਬਦਾ ਪੰਜਾਬ ਨੂੰ ਨੁਕਸਾਨ ਹੁੰਦਾ ਹੈ ਇਹ ਤਾਂ ਹੁਣ ਉਹਨੇ ਐਡਮਿਟ ਕਰ ਲਿਆ ਨਾ ਵੀ ਪਿਛਲੇ ਸਮੇਂ ਵਿੱਚ ਅਸੀਂ ਪਿਛਲੇ 2 ਸਾਲਾਂ 'ਚ ਵੀ ਅਸੀਂ ਦੇਦੇ ਰਹੇ ਹਾਂ ਫालतू ਪਾਣੀ ਆ ਹੁਣ ਅੱਜ ਬਵੇਲਾ ਕਿਉਂ ਬਣਾਇਆ ਉਹ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ ਕੋ ਮੰਤਰੀ ਦੇ ਵਿਆਮ ਤੋਂ ਬਾਅਦ ਹੀ ਤੁਸੀਂ ਵੀ ਜਾਗੇ ਹੋ ਨਾ ਇਸ ਨਹੀਂ ਫਿਰ ਫਿਰ ਤੁਸੀਂ ਮੈਨੂੰ ਲੱਗਦਾ ਮੀਡੀਆ ਵਾਲੇ ਨੂੰ ਆਪਣੇ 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 ਮੈਂ ਅਪਡੇਟ ਅਪਡੇਟ ਕਰੋ ਸਾਰ ਸਾਰ ਆਪਣੇ ਆਪ ਨੂੰ 8500 ਕਿਉਂ ਸਿਕ ਪਾਣੀ ਖਿੱਡੜ ਦੀ ਜਿਹੜੀ ਗੱਲ ਹੋਈ ਉਸ ਤੋਂ ਬਾਅਦ ਮੁੰਤਾ ਜਿਹੜਾ ਬੜਾ ਪ੍ਰੋਮੀਨੈਂਸ ਦੇ ਨਾਲ ਚੱਕਿਆ ਗਿਆ ਉਸ ਤੋਂ ਪਹਿਲਾਂ ਟਿਕਰ ਕਵਾਲਿਫਾਈ ਨੂੰ ਪਹਿਲਾਂ ਨਹੀਂ ਪਤਾ ਤੇ ਉਹ ਸਾਲ ਨਹੀਂ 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 ਸਹੀ ਇਫੈਕਟ ਨਹੀਂ ਹੈ ਇਹ ਫੈਕਟ ਨਹੀਂ ਹੈ ਸੁੰਝਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ ਚ ਜਿਸ ਮੀਟਿੰਗ ਚ ਮੁੱਖ ਮੰਤਰੀ ਵਾਕਆਊਟ ਕਰਕੇ ਗਏ ਨੇ ਉਸ ਮੀਟਿੰਗ ਦੇ ਵਿੱਚ ਮੈਮੋਰੈਂਡਮ ਚ ਪੂਰੇ ਦਾ ਪੂਰਾ ਪਾਣੀ ਦੇ ਸੰਕਟ ਦੇ ਉੱਪਰ ਪੂਰੀ ਡਿਸਕਸ਼ਨ ਸੀਗੀ ਜਿਦੇ ਚ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਸੀ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਤਾਂ ਕੀਤਾ ਨਹੀਂ ਹੁਣ ਸਾਨੂੰ ਭੰਡਨ ਤੌਰ ਤੇ ਝੂਠ ਦੀ ਪੰਡ ਦਾ ਕੋਈ ਇਲਾਜ ਨਹੀਂ ਦਿੱਤੀ ਦੇ ਰਾਜ ਚ ਅੰਨੀ ਮਾਈਨਿੰਗ ਹੁੰਦੀ ਰਹੀ ਸੀ ਹੈ ਇਹਨੂੰ ਕਿੱਦਾਂ ਤੁਸੀਂ ਦੇਖਦੇ ਹਰ ਪਾਰਟੀ ਇਹ ਸਵਾਲ ਤੁਸੀਂ ਜੇ ਚੀਫ ਮਿਨਿਸਟਰ ਨੂੰ ਪੁੱਛੋ ਜਿਹੜੇ ਇਹ ਕਹਿ ਕੇ ਹੀ ਰਾਜ ਬਾਗ ਚਾਏ ਵੀ ਅਸੀਂ ਮਾਈਨਿੰਗ ਚ ਇੰਨਾ ਪੈਸਾ ਇਨੀ ਇਨਕਮ ਕਰ ਦਾਂਗੇ ਕਿਹੜਾ ਐਮਐਲਏ ਆ ਜਿਹੜਾ ਮਾਈਨਿੰਗ ਚ ਅਜ ਭਾਈ ਵਾਲ ਨਹੀਂ ਮੈਨੂੰ ਇਹ ਦੱਸ ਦਿਓ ਕਿਹੜਾ ਮਿਨਿਸਟਰ ਹੈ ਜਿਸ ਨੂੰ ਪੈਸੇ ਨਹੀਂ ਆਉਂਦੇ ਮਾਈਨਿੰਗ ਚ ਅਸੀਂ ਇਹ ਚੋਣੇ ਤੋਂ ਬਾਅਦ ਮੋਰਚਾ ਲਾਵਾਂਗੇ ਜੀ ਪੱਕਾ ਪੱਕਾ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੁੱਖ ਮੰਤਰੀ ਨੰਗਲ ਡੈਮ ਦੇ ਉੱਤੇ ਬੀਤੇ ਕੱਲ ਪਹੁੰਚੇ ਸੀ ਜਿੱਥੇ ਉਹਨਾਂ ਕਿਸਾਨ ਜਥੇਬੰਦੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਕਿੱਥੇ ਨੇ ਕਿਸਾਨ ਯੂਨੀਅਨਾਂ ਇੱਕ ਵੀ ਬਿਆਨ ਪਾਣੀਆਂ ਦੇ ਹੱਕ ਦੇ ਵਿੱਚ ਕਿਸਾਨਾਂ ਦੇ ਵੱਲੋਂ ਨਹੀਂ ਦਿੱਤਾ ਗਿਆ ਜਿਸ ਤੋਂ ਬਾਅਦ ਤੁਹਾਨੂੰ ਦੱਸਦੀ ਕਿ ਇਹ ਤਸਵੀਰਾਂ ਨੰਗਲ ਡੈਮ ਦੀਆਂ ਨੇ ਜਿਸ ਤੋਂ ਬਾਅਦ ਹੁਣ ਭਾਰਤੀ ਕਿਸਾਨ ਯੂਨੀਅਨ ਰਾਜਵਾਲ ਦੇ ਵੱਲੋਂ BBMB ਚੀਫ ਇੰਡੀਆ ਦੇ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਖਿਲਾਫ ਉਤਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਜੀहां ਤੁਹਾਨੂੰ ਦੱਸਦੀ ਕਿ ਇਸ ਮੌਕੇ ਬਲਵੀਰ ਸਿੰਘ ਰਾਜੇਵਾਲ ਦੇ ਬਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਦਾ ਤਾਂ ਮੁੱਖ ਮੰਤਰੀ ਕੋਈ ਵੀ ਨਹੀਂ ਹੈ ਉਹਨਾਂ ਕਿਹਾ ਕਿ ਜਦੋਂ ਡੈਮ ਸੇਫਟੀ ਐਕਟ ਦਾ ਖੱਡਾ ਆਇਆ ਸੀ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਸੀ ਕਿ ਇਹਨੂੰ ਨਾਮ ਮੰਨਿਆ ਜਾਵੇ ਇਹ ਘਾਤ ਕਹ ਤੇ ਅੱਜ ਘਾਤਕ ਸਾਬਤ ਹੋ ਰਿਹਾ ਤੇ ਸਾਡੇ ਹੱਥ ਦੇ ਵਿੱਚੋਂ ਸਭ ਕੁਝ ਚਲਿਆ ਗਿਆ ਇਹ ਡਰਾਮੇ ਕਰਕੇ ਹੁਣ ਮੁੱਖ ਮੰਤਰੀ ਮਾਨ ਬਰੀ ਹੋਣਾ ਚਾਹੁੰਦੇ ਨੇ ਜੋ ਉਹਨਾਂ ਨੇ ਆਪਣੀਆਂ ਗਲਤੀਆਂ ਕੀਤੀਆਂ ਨੇ ਅਸਲ ਵਿੱਚ ਇੱਥੇ ਤਾਂ ਮੁੱਖ ਮੰਤਰੀ ਕੋਈ ਹੈ ਹੀ ਨਹੀਂ ਕਿਉਂ ਮੁੱਖ ਮੰਤਰੀ ਕਹਿੰਦੇ ਮੁੱਖ ਮੰਤਰੀ ਦੇ ਅਹੁਦੇ ਨੂੰ ਲਾਜ ਲੱਗੀ ਹੋਈ ਹੈ ਸ਼ਰਮ ਆਉਂਦੀ ਹੈ ਜਦੋਂ ਮੁੱਖ ਮੰਤਰੀ ਦੀਆਂ ਅਸੀਂ ਗੱਲਾਂ ਸੁਣਦੇ ਹਾਂ ਇਹੀ ਕਿਸਾਨ ਜਿਥੇ ਬੰਦੀਆਂ ਮੈਨੂੰ ਲੱਗਦਾ ਉਹਨੂੰ ਇਹਨਾਂ ਤੋਂ ਡਰ ਲੱਗਦਾ ਹੈ ਉਹ ਕਹਿੰਦਾ ਮੈਂ ਕਦੇ ਕਹਿੰਦਾ ਮੈਂ ਧਰ ਨਹੀਂ ਦੇਣ ਦੇਣੇ ਅਸੀਂ ਪਿਛਲੇ 2 ਸਾਲ ਤੋਂ ਪਾਣੀਆਂ ਦੇ ਮਸਲੇ ਤੇ ਨੋਟਿਸ ਦੇ ਰਹੇ ਆਂ ਸਰਕਾਰ ਨੂੰ ਕਿ ਪੰਜਾਬ 'ਚ ਪਾਣੀ ਦੀ ਸਥਿਤੀ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ। ਅਸੀਂ ਸੈਕੰਡ ਐਕਵਾਫਾਇਰ ਹੈ ਜਿਹੜਾ ਉਹਦੇ ਵਿੱਚੋਂ ਅਸੀਂ ਪਾਣੀ ਇਸ ਵੇਲੇ ਕੱਢ ਰਹੇ ਆਂ ਤੀਜੇ ਤੇ ਜਾਣ ਵਾਲੇ ਆਂ। ਦੂਜੇ ਐਕਵਾਫਾਇਰ ਦਾ ਪਾਣੀ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ चुकी ਹੋ ਚੁੱਕੀ ਡਿਸਟ੍ਰਿਕਟ ਵਾਈਜ਼ ਕਿਸੇ 'ਚ ਘਟੇ ਕਿਸੇ 'ਚ ਵਧ ਟੋਟਲ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ। ਜਿਹੜਾ 3rd ਐਕਵਾਫਾਇਰ ਹੈ ਉਹਦੇ 'ਚ ਬਹੁਤ ਸਾਰੇ ਜਿਹੜੇ ਨੇ ਲੈਡ ਆਰਸੀਨਿਕਸ ਨੇ ਜਿਹੜੇ ਬਹੁਤ ਜ਼ਹਿਰੀਲੇ ਤੱਤ ਨੇ ਔਰ ਰਿਪੋਰਟ ਇਹ ਹੈ ਵੀ ਜਦੋਂ ਤੀਸਰੇ ਐਕਵਾਫਾਇਰ ਤੇ ਜਾਵਾਂਗੇ ਨਾ ਉਹ ਪਾਣੀ ਪੀਣ ਦੇ ਲਾਇਕ ਹੈ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਤਾਂ ਸਾਡੇ ਕੋਲ ਫਿਰ ਕੀ ਚਾਰਾ ਰਹਿ ਗਿਆ ਪੰਜਾਬ ਜਿਹਦਾ ਨਵੇਂ ਪੰਜਾਬ ਪਾਣੀਆਂ ਦੇ ਉੱਤੇ ਪਿਆ ਪੰਜਾਬ ਨੂੰ ਕੁਦਰਤ ਨੇ ਦਰਿਆਵਾਂ ਦਾ ਪਾਣੀ ਔਰ ਉਪਜਾਊ ਧਰਤੀ ਬਖਸ਼ੀ ਹੈ ਅਨਫੋਰਚੂਨੇਟ ਪਹਿਲੂ ਇਹ ਹੈ ਵੀ ਸਾਨੂੰ ਹਮੇਸ਼ਾ ਕਮਜ਼ੋਰ ਲੀਡਰਸ਼ਿਪ ਮਿਲੀ ਦੀਨ ਨੇ ਆਪਣੀ ਕੁਰਸੀ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੇਂਦਰ ਅੱਗੇ ਗੋਡੇ ਟੇਕੇ ਔਰ ਸਾਡਾ ਪਾਣੀ ਸਾਰਾ ਨਾਨ ਰੈਪੀਰੀਅਨ ਸਟੇਟਸ ਦੇ ਦਿੱਤਾ ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਇੱਕ ਚਿੱਠੀ ਲਿਖ ਕੇ ਕਿਹਾ ਸੀ ਮੈਨੂੰ ਕੋਈ ਇੱਕ ਕੇਸ ਕੋਰਟ ਕਰ ਦਿਓ ਤੁਸੀਂ ਕਿਸੇ ਨਾਨ ਰੈਪੀਰੀਅਨ ਸਟੇਟ ਨੂੰ ਰੈਪੀਰੀਅਨ ਸਟੇਟ ਤੋਂ ਹੋ ਕੇ ਪਾਣੀ ਮੁਫਤ ਵਿੱਚ ਦਿੱਤਾ ਹੋਵੇ ਇਹ ਸਿਰਫ ਤੇ ਸਿਰਫ ਪੰਜਾਬ ਦਾ ਕੇਸ ਹੈ ਔਰ ਸਾਡਾ ਸੰਵਿਧਾਨ ਦੇ ਅਨੁਸਾਰ ਪਾਣੀ ਉਹਦੀਆਂ ਚੀਲਾਂ ਉਹਦੇ ਡੈਮ ਉਹਦੀ ਜਨਰੇਸ਼ਨ ਇਸ ਸਟੇਟ ਸਬਜੈਕਟ ਹੈ ਇਸ ਸਟੇਟਾਂ ਦਾ ਅਧਿਕਾਰ ਹੈ ਸਾਡੇ ਕੋਲ ਸਾਡੇ ਜਦੋਂ ਅਸੀਂ ਪਾਕਿਸਤਾਨ ਬਣਨ ਤੋਂ ਬਾਅਦ ਜਦੋਂ ਪਾਣੀ ਵੰਡਿਆ ਗਿਆ ਉਦੋਂ ਵੀ ਪੰਜਾਬ ਨਾਲ ਧੱਕਾ ਕੀਤਾ ਗਿਆ ਚਲੋ ਜਦੋਂ ਰੀਆਰਗੇਨਾਈਜੇਸ਼ਨ ਐਕਟ ਬਣਿਆ ਉਦੋਂ ਫੇਰ ਅਕਾਲੀਆਂ ਨੇ ਬਹੁਤ ਵੱਡੀ ਗਲਤੀ ਕੀਤੀ 78 79 80 ਮੰਨ ਕੇ ਰੀਆਰਗੇਨਾਈਜੇਸ਼ਨ ਐਕਟ ਵਿੱਚੋਂ ਉਦੋਂ ਹੀ ਉਹ ਕਢਾ ਦੇਣੀ ਚਾਹੀਦੀ ਸੀ ਜਿਹਦੇ ਨਾਲ ਉਹਨਾਂ ਨੇ ਅਧਿਕਾਰ ਦਖਲ ਦੇਣ ਵਾਸਤੇ ਆਪਣੇ ਕੋਲ ਲੈ ਲਏ ਤੇ ਅੱਜ ਸਥਿਤੀ ਇਹ ਹੈ ਪੀ ਜਦੋਂ ਸਾਡੇ ਕੋਲ ਪਾਣੀ ਮੁਕਣ ਜਾ ਰਿਹਾ ਹੈ ਤਾਂ ਬੀਬੀਐਮਬੀ ਕੇਂਦਰ ਦਾ ਹੱਥ ਟੋਕਾ ਬਣ ਕੇ ਉਹ ਪਾਣੀ ਧੱਕੇ ਨਾਲ ਜਿਹੜਾ ਆਪਣੇ ਉਹਨਾਂ ਦੇ ਹਿੱਸੇ ਦਾ ਬਣਦਾ ਵੀ ਨਹੀਂ ਉਹ ਉਹਨਾਂ ਨੂੰ ਦੇ ਰਹੀ ਹੈ ਔਰ ਇੱਕ ਉਹ ਤੋਂ ਬਾਅਦ ਜਿਹੜੀ ਇੱਥੇ ਆਉਣ ਦਾ ਅਚਾਨਕ ਫੈਸਲਾ ਕੀਤਾ ਉਹ ਇਸ ਕਰਕੇ ਕੀਤਾ ਵੀ ਸਾਡੇ ਚੀਫ ਜਸਟਿਸ ਜਿਨ੍ਹਾਂ ਤੋਂ ਕਾਨੂੰਨ ਦੀ ਵਿਆਖਿਆ ਦੀ ਆਸ ਹੁੰਦੀ ਹੈ ਜਿਨ੍ਹਾਂ ਨੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਹੁੰਦਾ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ ਹੁੰਦਾ ਚੀਫ ਜਸਟਿਸ ਇਹ ਕਹੇ ਪਰੀ ਸਭਾਜ ਕੋਰਟ ਚ ਵੀ ਮੈਨੂੰ ਨਹੀਂ ਪਤਾ ਆਰਡਰ ਤਾਂ ਹੈਗਾ ਨਾ ਤੁਹਾਨੂੰ ਪਾਣੀ ਦੇਣ ਦਾ ਮੈਨੂੰ ਨਹੀਂ ਪਤਾ ਵੀ ਜਿਹੜੀ ਮੀਟਿੰਗ ਹੋਈ ਉਹ ਕਾਨੂੰਨੀ ਤੌਰ ਤੇ ਠੀਕ ਸੀ ਜਾਂ ਗਲਤ ਸੀ ਮੈਨੂੰ ਨਹੀਂ ਪਤਾ ਕਾਨੂੰਨੀ ਤੌਰ ਤੇ ਪਾਣੀ ਠੀਕ ਦੇਣਾ ਹੈ ਜਾਂ ਗਲਤ ਹੈ ਆਰਡਰ ਇਜ਼ ਆਰਡਰ ਪਹਿਲਾਂ ਇਹਨੂੰ ਉਬੇ ਕਰੋ ਨਹੀਂ ਅਸੀਂ ਤੁਹਾਡੇ ਖਿਲਾਫ ਕਾਰਵਾਈ ਕਰਾਂਗੇ ਨਹੀਂ ਤਾਂ ਰਾਜਵਾਲ ਸਾਹਿਬ ਮੁੱਖ ਮੰਤਰੀ ਥੈਂਕ ਯੂ ਉਹ ਤਾਂ ਇਹ ਸਿਰਫ ਤੇ ਸਿਰਫ ਪੋਲਿਟਿਕਸ ਕੀਤੀ ਜਾ ਰਹੀ ਮੁੱਖ ਮੰਤਰੀ ਦੇ ਨਹੀਂ ਮੁੱਖ ਮੰਤਰੀ ਪੋਲਿਟਿਕਸ ਕਰ ਰਿਹਾ ਬਿਲਕੁਲ ਮੈਂ ਤਾਂ ਪਹਿਲਾਂ ਕਹਿ ਚੁੱਕਾ ਜਦੋਂ ਇਹ ਪਿਛਲੇ ਸਾਲਾਂ ਵਿੱਚ ਦਿੰਦਾ ਰਿਹਾ ਹੁਣ ਇਹ ਈਸ਼ੂ ਇਸ ਕਰਕੇ ਰੇਜ਼ ਕੀਤਾ ਕਿ ਉਹਦੇ ਕੋਲ ਕੋਈ ਈਸ਼ੂ ਨਹੀਂ ਸੀ ਰਹਿ ਗਿਆ ਕਿਸਾਨ ਜਿੱਥੇ ਬੰਦੀਆਂ ਨੂੰ ਗਾਲਾਂ ਕੱਢ ਕੇ ਉਹ ਹੀਰੋ ਬਣਨਾ ਚਾਹੁੰਦਾ ਹੈ ਇਤੋਂ ਬਾਅਦ ਕੁਝ ਨਹੀਂ ਔਰ ਉਹ ਉਸ ਦਿਨ ਮੁੱਖ ਮੰਤਰੀ ਕਿੱਥੇ ਗਿਆ ਸੀ ਜਦੋਂ ਡੈਮ ਸੇਫਟੀ ਐਕਟ ਦਾ ਖੜੜਾ ਆਇਆ ਮੈਂ ਇਹਨੂੰ ਚਿੱਠੀ ਲਿਖੀ ਵੀ ਇਹਨੂੰ ਨਾ ਮੰਨੇ ਉਹ ਬੜਾ ਘਾਤਕ ਹੈ ਤੁਹਾਡੇ ਹੱਥੋਂ ਸਭ ਕੁਝ ਚਲਾ ਜਾਏਗਾ ਔਰ ਅਜੇ ਚਲਾ ਗਿਆ ਮੈਂ ਜਦੋਂ ਇਹ ਇਹੀ ਨਹੀਂ ਜਿੱਦਣ ਇਹਨੇ ਚਿੱਠੀ ਲਿਖੀ ਵੀ ਸਾਡਾ BBMB 'ਚ ਸਾਡਾ ਮੈਂਬਰ ਲਾ ਮੈਂ ਇਹਨੂੰ ਫੇਰ ਚਿੱਠੀ ਲਿਖੀ ਵੀ ਹੁਣ ਕਿਉਂ ਚੀਕਾਂ ਮਾਰਦਾ ਹੈ ਜਦੋਂ ਤੈਨੂੰ ਕਿਹਾ ਸੀ ਇਹਨੂੰ ਨਾ ਮੰਨੀ ਉਦੋਂ ਤਾਂ ਤੂੰ ਚੁੱਪ ਕਰਕੇ ਮੰਨ ਲਿਆ ਹੁਣ ਤਾਂ ਤੇਰਾ ਸਾਰਾ ਕੁਝ ਖੋ ਕੇ ਲੈ ਜਾਣਾ ਉਹਨਾਂ ਨੇ ਔਰ ਲੈ ਗਏ ਉਹ ਅੱਜ ਹੁਣ ਸਾਰੇ ਸਟੇਟ ਵਾਸਤੇ ਮੁਸ਼ਕਲ ਖੜੀ ਕਰਤੀ ਉਹ ਇਦਾਂ ਦੇ ਡਰਾਮੇ ਕਰਕੇ ਬਰੀ ਹੋਣਾ ਚਾਹੁੰਦਾ ਜਿਹੜੀਆਂ ਉਹਨੇ ਗਲਤੀਆਂ ਕੀਤੀਆਂ ਉਹਦੇ ਤੋਂ ਬੀਬੀ ਐਮ ਬੀ ਦੇ ਖਾਤਮੇ ਦੀ ਗੱਲ ਵੀ ਉਹਨਾਂ ਨੇ ਕੀਤੀ ਕਿ ਬੀਬੀ ਐਮ ਬੀ ਨੂੰ ਜਿਹੜਾ ਪੰਗ ਦੇਖੋ ਜੀ ਅਲਟੀਮੇਟਲੀ ਸਾਡਾ ਸਾਡੀ ਡਿਮਾਂਡ ਤਾਂ ਇਹ ਹੋਏਗੀ ਵੀ ਕਨਸਟੀਟਿਊਸ਼ਨ ਕਹਿੰਦਾ ਸੀ ਕਨਸਟੀਟਿਊਸ਼ਨਲ ਡਿਮਾਂਡ ਕਰਾਂਗੇ ਐਵੇਂ ਜਿਹੜੀ ਇਰੈਲੇਵੈਂਟ ਗੱਲ ਅਸੀਂ ਨਹੀਂ ਕਰਾਂਗੇ ਕਨਸਟੀਟਿਊਸ਼ਨ ਦੇ ਮੁਤਾਬਕ ਇਹ ਹੈ ਵੀ ਕੋਈ ਵੀ ਸਮਝੌਤੇ ਨੂੰ 25 ਸਾਲ ਤੋਂ ਵੱਧ ਹੋ ਜਾਣ ਉਹਨੂੰ ਰਿਵਿਊ ਕਰਨਾ ਚਾਹੀਦਾ ਹੈ ਦਿੱਲੀ ਸਰਕਾਰ ਨੇ ਪਿਛਲੇ ਸਾਲ ਹਿਮਾਚਲ ਤੋਂ ਪਾਣੀ ਲਿਆ ਮੋਲ ਔਰ ਉਹ ਸਮਝਾਉਂਦਾ ਵੀ 25 ਸਾਲ ਵਾਸਤੇ ਹੈ ਔਰ ਉਹਦੇ ਵਿੱਚ ਇਹ ਲਿਖਿਆ ਵੀ ਆਹ ਰੇਟ ਤੈ ਹੋ ਗਿਆ ਔਰ ਜਿੰਨਾ ਪ੍ਰਾਈਸ ਇੰਡੈਕਸ ਵਧੀ ਜਾਊ ਉਹਦੇ ਮੁਤਾਬਕ ਹਰ ਸਾਲ ਜਿਹੜਾ ਉਹਦਾ ਰੇਟ ਵਧੀ ਜਾਊਗਾ ਪੈਸੇ ਦਿਆ ਕਰੂਗਾ ਤੇ ਸਾਡੇ ਵਾਸਤੇ ਕੁਝ ਕਾਨੂੰਨ ਅਲੱਗ ਨੇ ਪੰਜਾਬ ਦੇ ਪਾਣੀ ਤੁਸੀਂ ਕੋਈ ਇੱਕ ਸਾਰੇ ਹਿੰਦੁਸਤਾਨ ਚ ਕਬੇਰੀ ਦਾ ਨਰਮਦਾ ਦਾ ਨਰਮਦਾ ਦਾ ਪ੍ਰਧਾਨ ਮੰਤਰੀ ਕਹਿੰਦਾ ਮੈਂ 5 ਮਿੰਟ ਚ ਫੈਸਲਾ ਕਰਤਾ ਕਿਉਂ ਕਿਵੇਂ ਕੀਤਾ ਫੈਸਲਾ ਕਿਉਂ ਝੂਠ ਬੋਲਦੇ ਨੇ ਫੈਸਲਾ ਸੁਪਰੀਮ ਕੋਰਟ ਨੇ ਰਾਜਸਥਾਨ ਨੂੰ ਕਹਤਾ ਯੂ ਆਰ ਨੋਟ ਅ ਰਾਈਪੀਰੀਅਨ ਸਟੇਟ ਤੁਹਾਨੂੰ ਪਾਣੀ ਨਹੀਂ ਦੇ ਸਕਦੇ ਤੁਸੀਂ ਜੇ ਲੈਣਾ ਹੈ ਕਿਸੇ ਰਾਈਪੀਰੀਅਨ ਸਟੇਟ ਤੋਂ ਮੁੱਲ ਲੈ ਲਓ ਫਿਰ ਗੁਜਰਾਤ ਨੇ ਮੁੱਲ ਦਿੱਤਾ ਪ੍ਰਧਾਨ ਮੰਤਰੀ ਨੇ ਮੁੱਲ ਦਾ 5 ਮਿੰਟਾਂ 'ਚ ਫੈਸਲਾ ਕਰਦਾ ਪ੍ਰਧਾਨ ਮੰਤਰੀ ਦੇ ਅਹੁਦੇ ਦਾ ਇੱਕ ਦਬਦਬਾ ਹੁੰਦਾ ਜਦੋਂ ਮਾਰਿਆ ਦਬਕਾ Rajasthan ਵਾਲੇ ਨੂੰ ਜੋਰ ਰੀਟ ਕਹਤਾ ਉਹੀ ਮੰਨ ਲਿਆ ਉਹਨਾਂ ਨੇ ਤੇ ਉਹਨਾਂ ਨੂੰ ਮੁੱਲ ਦਿੱਤਾ ਹੈ ਹੋਰ ਦੱਸੋ ਕਿਹਨੇ ਕਿਸੇ ਨੂੰ ਫ੍ਰੀ ਪਾਣੀ ਦਿੱਤਾ ਨਾਨ ਰਾਈਪੀਰੀਅਨ ਸਟੇਟਸ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਦੂਜੀ ਸਟੇਟਾਂ ਨੂੰ ਪਾਣੀ ਨਹੀਂ ਦੇਣਾ ਅਸੀਂ ਕਹਿੰਨੇ ਪਹਿਲਾਂ ਅਸੀਂ ਆਪਣੀ ਭੁੱਖ ਪੂਰੀ ਕਰ ਲਈਏ ਜਿਹੜਾ ਬਚੂਗਾ ਫਿਰ ਅਸੀਂ ਜੋ ਰਵਾਇਤ ਹੈ ਹੁਣ ਤੱਕ ਅੰਗਰੇਜ਼ ਨੇ ਬਿਫੋਰ ਪਾਰਟੀਸ਼ਨ ਬੀਕਾਨੇਰ ਨੂੰ ਪਾਣੀ ਨਹੀਂ ਸੀ ਦਿੱਤਾ ਕਹਿੰਦਾ ਸੀ ਯੂਰਨਟੇਰਾਈਪੀਰੀਅਨ ਸਟੇਟ ਫਿਰ ਜਦੋਂ ਵਰਲਡ ਵਾਰ ਸਾਈਕਲ ਦੇ ਬਾਅਦ ਉਹਨੂੰ ਅਬਲਾਈਜ਼ ਕੀਤਾ ਉਹਨਾਂ ਨੇ ਫੌਜਾਂ ਵੀ ਜਿਉਂਦੇ ਹੱਕ 'ਚ ਉਹਨੇ ਕਹਿੰਦਾ ਵੀ ਚਲੋ ਜੀ ਪੈਸੇ ਦਿਓ ਪਾਣੀ ਲੈ ਲਓ ਉਤੇ ਬਾਅਦ ਪੈਸੇ ਦੇ ਕਿ ਉਹਨਾਂ ਨੇ ਪਾਣੀ ਲਿਆ ਔਰ 1955 ਚ ਜਿਹੜੀ ਮੀਟਿੰਗ ਹੋਈ ਹੈ ਜਿਹੜੇ ਅੱਜ ਤੱਕ ਉਹਦੇ ਮਿਨਿਟਸ ਨੇ ਸਾਰਾ মিডিਆ ਜਾਣਦਾ ਉਹਦੇ ਚ ਕਿਹਾ ਗਿਆ ਸੀ ਨੀਅਰ ਫਿਊਚਰ ਚ ਬਹੁਤ ਜਲਦੀ ਇੱਕ ਮੀਟਿੰਗ ਹੋਏਗੀ ਜਿਹਦੇ ਚ ਪਾਣੀ ਦਾ ਰੇਟ ਤੈਅ ਹੋਏਗਾ ਮੁੜ ਕੇ ਨੀਅਰ ਫਿਊਚਰ ਆਇਆ ਹੀ ਨਹੀਂ ਜਿਹੜਾ ਜਿਹੜਾ ਰੈਜ਼ਰਵਾਇਰ ਹਿਮਾਚਲ ਕੰ ਦੇ ਦੇਖੋ ਅਪਰ ਸਟੇਟ ਹੈ ਅਪਰ ਰਾਈਪੇਰੀਅਨ ਹੈ ਜੀ ਉਹਦਾ ਹੱਕ ਉਹਨੂੰ ਮਿਲ ਰਿਹਾ ਪਰ ਪਾਣੀ ਦਾ ਮਾਲਕ ਉਹ ਵੀ ਨਹੀਂ ਹੈ ਉਹ ਉਹ ਰੋਕ ਪਾਣੀ ਨੂੰ ਰੋਕ ਕੇ ਉਹ ਤੇ ਕਿੱਥੇ ਲਿਜਾਊਗਾ ਜੀ ਪਹਾੜਾਂ ਦੇ ਵਿੱਚ ਕਿੱਥੇ ਸਿੰਜਣਾ ਉਹਨੇ ਜਦੋਂ ਹੜ੍ਹ ਆਉਂਦੇ ਨੇ ਤਾਂ ਪੰਜਾਬ ਡੁੱਬਦਾ ਹੈ ਹਰਿਆਣਾ ਨਹੀਂ ਡੁੱਬਦਾ ਰਾਜਸਥਾਨ ਨਹੀਂ ਡੁੱਬਦਾ ਪੰਜਾਬ ਨੂੰ ਨੁਕਸਾਨ ਹੁੰਦਾ ਕੀ ਹਿਮਾਚਲ ਵਾਲੇ ਇਹ ਇਹਦੇ ਵਿੱਚ ਕੋਈ ਭਾਈਵਾਲ ਹੈਗੇ ਇਹ ਸਿਰਫ ਚੱਕੇ ਚਕਾਏ ਅੱਜ ਇੱਕ ਗੱਲ ਚੱਲ ਪਈ ਉਹਨਾਂ ਨੇ ਵੀ ਆਪਣਾ ਨਵੀਂ ਸੁਰਲੀ ਛੱਡਤੀ ਮੁੱਖ ਮੰਤਰੀ ਤੇ ਵਿਸ਼ਵਾਸ ਨਹੀਂ ਰਿਹਾ ਮੁੱਖ ਮੰਤਰੀ ਲੜੇਗਾ ਤੁਸੀਂ ਮੈਨੂੰ ਦੱਸਿਓ ਪਿਛਲੇ ਸਾਲ ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਇਹਨਾਂ ਨੇ ਬੰਦੀ ਲਾਤੀ ਤੇ ਉੱਥੇ ਲੋਕਾਂ ਦੇ ਬਾਗ ਸੁੱਕ ਗਏ ਅਸੀਂ ਧਰਨਾ ਦਿੱਤਾ ਮੁੱਖ ਮੰਤਰੀ ਸਾਡਾ ਉਧਰ ਰਾਜਸਥਾਨ ਚ ਰੌਲਾ ਪੈ ਗਿਆ ਵੀ ਸਾਨੂੰ ਪਾਣੀ ਦਿਓ ਰਾਜਸਥਾਨ ਦਾ ਇੱਕ ਐਮਪੀ ਨੂੰ ਸੱਦ ਕੇ ਬਠਿੰਡੇ ਦੇ ਵਿੱਚ ਨਾਲ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਨੂੰ ਸੱਦ ਕੇ ਮਹਾਵੀਰ ਸਿੰਘ ਐਮਪੀ ਸੀ ਉਹਨਾਂ ਨੂੰ ਸੱਦ ਕੇ ਮੀਟਿੰਗ ਕਰਕੇ ਸਾਰੇ ਅਮਲਾ ਫੈਲਾ ਜਾ ਕੇ ਕਹਿੰਦਾ ਯਾਰ ਚੁੱਪ ਕਰਕੇ ਚਲੇ ਜਾਓ ਪਾਣੀ ਤੁਹਾਨੂੰ ਮੈਂ ਦਊਂਗਾ ਰੌਲਾ ਨਾ ਪਾਓ ਉਹਨਾਂ ਨੂੰ ਜਾ ਕੇ ਹਨੂਮਾਨਗੜ੍ਹ ਚ ਦੀਵਾਲੀ ਮਨਾ ਲਈ ਅਗਲੇ ਦਿਨ ਮੀਡੀਆ ਚ ਆ ਗਿਆ ਕਿਦਾਂ ਦਾ ਮੁੱਖ ਮੰਤਰੀ ਹੈ ਜੀ ਇਹਨੂੰ ਮੁੱਖ ਮੰਤਰੀ ਕਹੋਗੇ ਜਿਹੜਾ ਪੰਜਾਬ ਦੇ ਖੇਤਾਂ ਨੂੰ ਅੱਜ ਵੀ ਇਹ ਤਾਂ ਹੁਣ ਉਹਨੇ ਐਡਮਿਟ ਕਰ ਲਿਆ ਨਾ ਕਿ ਪਿਛਲੇ ਸਮੇਂ ਵਿੱਚ ਅਸੀਂ ਪਿਛਲੇ 2 ਸਾਲਾਂ ਚ ਵੀ ਅਸੀਂ ਨਿੱਦੇ ਰਹੇ ਹਾਂ ਫालतੂ ਪਾਣੀ ਆ ਹੁਣ ਅੱਜ ਬਵੇਲਾ ਕਿਉਂ ਬਣਾਇਆ ਆਪਣੇ ਆਪ ਨੂੰ ਹੀਰੋ ਬਣਨ ਵਾਸਤੇ ਮੈਂ ਸਮਝਦਾ ਜਦੋਂ ਅਸੀਂ ਇਹ ਤੋਂ ਬਾਅਦ ਝੋਨਾ ਲਾ ਕੇ ਵਿਲੇ ਹੋਏ ਅੱਜ ਤੱਕ ਅਸੀਂ ਵਾਰਨਿੰਗ ਦੇਣ ਆਇਆ ਝੋਨਾ ਲਾਉਣ ਤੋਂ ਬਾਅਦ ਵਿਲੇ ਹੋਏ ਹਾਲੇ ਤੱਕ ਅੱਜ ਮੇਰੀ ਜਥੇਬੰਦੀ ਨੇ ਇੱਕ ਦੋ ਜਥੇਬੰਦੀ ਨੇ ਜਿਹੜਾ ਮੈਂ ਇਮੀਡੀਏਟਲੀ ਕੰਟੈਕਟ ਕਰ ਸਕਿਆ ਉਹ ਇੱਥੇ ਆਏ ਨੇ ਐਸਕਮ ਚ ਹਾਲੇ ਇਹਨੂੰ ਡਿਸਕਸ ਕਰਨ ਵਾਲੇ ਆ ਔਰ ਅਸੀਂ ਚੋਣਾਂ ਲਾਉਣ ਤੋਂ ਬਾਅਦ ਮੋਰਚਾ ਲਾਵਾਂਗੇ ਸਾਡੀ ਡਿਮਾਂਡ ਇਹ ਹੋਏਗੀ ਸਾਡੀ ਡਿਮਾਂਡ ਇਹ ਹੋਏਗੀ ਵੀ ਹਰ ਖੇਤ ਨੂੰ ਹਰ ਘਰ ਨੂੰ ਪੀਣ ਵਾਲਾ ਪਾਣੀ ਹਰ ਖੇਤ ਨੂੰ ਪਾਣੀ ਐ ਨਰੀ ਪਾਣੀ ਮਿਲਣਾ ਚਾਹੀਦਾ ਹੈ ਮੰਤਰੀ ਦੇ ਬਿਆਨ ਤੋਂ ਬਾਅਦ ਹੀ ਤੁਸੀਂ ਵੀ ਜਾਗ ਗਏ ਹੋ ਨਾ ਇਸ ਨਹੀਂ ਫਿਰ ਫਿਰ ਤੁਸੀਂ ਮੈਨੂੰ ਲੱਗਦਾ ਮੀਡੀਆ ਵਾਲੇ ਨੂੰ ਆਪਣੇ ਆਪਣੇ ਨੂੰ ਅਪਡੇਟ ਅਪਡੇਟ ਕਰੋ ਸਰ ਸਾਰ ਆਪਣੇ ਆਪ ਨੂੰ ਜਿਹੜਾ ਹਾਈ ਕੋਰਟ ਦੇ ਯੂ ਆਰ ਮਿਸਟੇਕਨ ਜੈਂਡਲਮੈਨ ਆਪਣੇ ਆਪ ਨੂੰ ਅਪਡੇਟ ਕਰੋ ਤੁਸੀਂ ਮੀਡੀਆ ਚ ਸੁਣੋ ਗੱਲ ਪੂਰੀ ਸੁਣ ਲਓ ਪਹਿਲਾਂ ਸਰ 8500 ਕਿਉਂ ਸਿਕ ਪਾਣੀ ਛਿੱਟਣ ਦੀ ਜਿਹੜੀ ਗੱਲ ਹੋਈ ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਬੜਾ ਪ੍ਰੋਮੀਨੈਂਸ ਦੇ ਨਾਲ ਚੱਕਿਆ ਗਿਆ ਉਸ ਨੂੰ ਪਹਿਲਾਂ ਠੀਕਾ ਤੁਹਾਡੀ ਪਹਿਲਾਂ ਨਹੀਂ ਪਤਾ 2 ਸਾਲਾਂ ਨਾ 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 ਸੀ ਇਫੈਕਟ ਨਹੀਂ ਹੈ ਇਹ ਇਫੈਕਟ ਨਹੀਂ ਹੈ ਵਿਧਾਨ ਸਭਾ ਦੇ ਸੈਸ਼ਨ 5 ਤਰੀਕ ਨੂੰ ਜਿਹੜਾ ਸੈਸ਼ਨ ਸੀ 4 ਤਰੀਕ ਨੂੰ ਅਸੀਂ ਕੀਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਦੇ ਕੈਬਨਿਟ ਮਨਿਸਟਰ ਆਪ ਦੇ ਵਿਧਾਇਕ ਤੇ ਸਾਰੀਆਂ ਪਾਰਟੀਆਂ ਦੇ ਵਿਧਾਇਕਾਂ ਨੂੰ ਤੇ ਜਿਹਦੇ ਤੋਂ ਉੱਪਰ ਵਿਧਾਇਕ ਨੇ ਇਹ ਮੰਗ ਪੱਤਰ ਦਿੱਤਾ ਇਹਨਾਂ ਮੰਗਾਂ ਦੇ ਉੱਪਰ ਕਿ ਇਹ ਜਿਹੜਾ ਪਾਣੀ ਤੇ ਹੁਣ ਡਾਕਾ ਵੱਜ ਰਿਹਾ ਉਹਦੇ ਚ ਡੈਮ ਸੇਫਟੀ ਐਕਟ ਦੀ ਕੀ ਭੂਮਿਕਾ ਉਹਨੂੰ ਵਿਧਾਨ ਸਭਾ ਚ ਰੱਦ ਕਰਨ ਲਈ ਰੈਜ਼ੋਲੂਸ਼ਨ ਲਿਆਓ ਮੁੱਖ ਮੰਤਰੀ ਨੇ ਕੀਤਾ ਸਿਰਫ ਕ੍ਰਿਟੀਸਾਈਜ਼ ਕਰਤਾ ਨਹੀਂ ਕੀਤਾ ਤੋਂ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲਾਂ ਰਾਜੇਲ ਸਾਹਿਬ ਨੇ ਚਿੱਠੀ ਲਿਖ ਕੇ ਮੁੱਖ ਮੰਤਰੀ ਨੂੰ ਕਹਿ ਕੇ ਡੈਮ ਸੇਫਟੀ ਐਕਟ ਰੱਦ ਕਰੋ ਅਸੀਂ 30 ਜੂਨ 2022 ਨੂੰ ਇਸ ਗੱਲ ਤੇ ਪ੍ਰੋਟੈਸਟ ਕੀਤਾ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੀਟਿੰਗ 'ਚੋ ਜਿਸ ਮੀਟਿੰਗ 'ਚੋ ਮੁੱਖ ਮੰਤਰੀ ਵਾਕ ਆਊਟ ਕਰਕੇ ਗਏ ਨੇ ਉਸ ਮੀਟਿੰਗ ਦੇ ਵਿੱਚ ਮੈਮੋਰੈਂਡਮ 'ਚ ਪੂਰੇ ਦਾ ਪੂਰਾ ਪਾਣੀ ਦੇ ਸੰਕਟ ਦੇ ਉੱਪਰ ਪੂਰੀ ਡਿਸਕਸ਼ਨ ਸੀਗੀ ਜਿਹਦੇ 'ਚ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਸੀ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਤਾਂ ਕੀਤਾ ਨਹੀਂ ਹੁਣ ਸਾਨੂੰ ਭੰਡਨ ਤੌਰ 'ਤੇ ਝੂਠ ਦੀ ਪੰਡ ਦਾ ਕੋਈ ਇਲਾਜ ਨਹੀਂ ਸ਼ਰਮਨਾਕ ਬਿਆਨ ਹੈ અપਮਾਨਜਨਕ ਬਿਆਨ ਹੈ ਉਹਨਾਂ ਦਾ ਅੱਜ ਇੰਨੀ ਮਾਈਨਿੰਗ ਹੁੰਦੀ ਰਹੀ ਸੀ ਹੈ ਇਹਨੂੰ ਕਿੱਦਾਂ ਤੁਸੀਂ ਦੇਖਦੇ ਹਰ ਪਾਰਟੀ ਦੇ ਇਹ ਸਵਾਲ ਤੁਸੀਂ ਜੇ ਚੀਫ ਮਿਨਿਸਟਰ ਨੂੰ ਪੁੱਛੋ ਜਿਹੜੇ ਇਹ ਕਹਿ ਕੇ ਹੀ ਰਾਜ ਭਾਗ ਚਾਏ ਵੀ ਅਸੀਂ ਮਾਈਨਿੰਗ ਚ ਇਨਾ ਪੈਸਾ ਇਨੀ ਇਨਕਮ ਕਰ ਦਾਂਗੇ ਉਹਨੂੰ ਕਿੱਥੇ ਨੇ ਜੀ ਉਹਨੂੰ ਆਪ ਮਾਈਨਿੰਗ ਕਰਾਉਂਦੇ ਨੇ ਕਿਹੜਾ ਐਮ.ਐਲ.ਏ. ਹੈ ਜਿਹੜਾ ਮਾਈਨਿੰਗ ਚ ਅੱਜ ਭਾਈ ਵੱਲ ਨਹੀਂ ਮੈਨੂੰ ਇਹ ਦੱਸਿਓ ਕਿਹੜਾ ਮਨਿਸਟਰ ਹੈ ਜਿਹਨੂੰ ਪੈਸੇ ਨਹੀਂ ਆਉਂਦੇ ਮਾਈਨਿੰਗ ਤੋਂ ਕਿਸਾਨਾਂ ਦੇ ਧਰਨੇ 'ਚ ਬੈਠਦੇ ਰਹੇ ਫਿਰ ਕਹਿਣ ਲੱਪੇ ਕਿ ਕਿਸਾਨ ਤੇ ਕਿਸਾਨ ਜਥੇਬੰਦੀਆਂ 'ਚ ਬੜਾ ਹਰ ਕੇ ਕੀ ਚੱਕਰ ਅਸਲ ਅਸਲ ਵਿੱਚ ਭਗਵਾਨਤਮਾਨ ਪੈਦਾਇਸ਼ ਸਾਡੇ ਉਹ ਦਿੱਲੀ ਮੋਰਚੇ ਦੀ ਆ ਸੀ ਦਿੱਲੀ ਮੋਰਚੇ ਵਿੱਚ ਜਿੰਨਾ ਪੋਲੀਟੀਕਲ ਪਾਰਟੀਆਂ ਨੂੰ ਭੰਡਿਆ ਉਹਦੇ ਨਾਲ ਲੋਕਾਂ ਦੀ ਇੱਕ ਮਾਨਸਿਕਤਾ ਬਦਲੀ ਵੀ ਇਹ ਸਾਰੇ ਗੰਦੇ ਨੇ ਉਸ ਮਾਨਸਿਕਤਾ ਨੂੰ ਕੈਸ਼ੇ ਨਵੇਂ ਆਏ ਲੋਕਾਂ ਨੇ ਕਿਹਾ ਨਵੇਂ ਆਏ ਬਦਲ ਕੇ ਦੇਖ ਲਓ ਉਹਦਾ ਇਹਨੇ ਫਾਇਦਾ ਉਠਾ ਲਿਆ ਅਦਰਵਾਈਜ਼ ਇਹ ਨਹੀਂ ਵੀ ਲੋਕ ਹੁਣ ਤਾਂ ਲੋਕ ਸਤੇ ਪਏ ਨੇ ਇਹਨਾਂ ਤੋਂ ਜੀ ਸਲਿਊਸ਼ਨ ਹੋ ਚੁੱਕਾ ਜੀ ਪੂਰੀ ਤਰ੍ਹਾਂ ਹੁਣ ਆਪਣਾ ਯੂਨੀਅਨ ਦਾ ਕੈਸਟੈਂਡਾ ਜੀ ਅਸੀਂ ਅਸੀਂ ਇਹ ਚੋਣੇ ਤੋਂ ਬਾਅਦ ਮੋਰਚਾ ਲਾਵਾਂਗੇ ਜੀ ਕਿੱਥੇ ਲੱਗੇਗਾ ਪੱਕਾ ਪੱਕਾ ਕਿੱਥੇ ਲੱਗੇਗਾ ਉਹਨੂੰ ਵਿਚਾਰ ਉਹ ਦੇਖਾਂਗੇ ਉਹਨੂੰ ਵਿਚਾਰ ਕੇ ਲੋਕੇਸ਼ਨ ਤੈਅ ਕਰਾਂਗੇ ਕਿੱਥੇ ਕਰਨਾ ਤੁਸੀਂ ਕੋਈ ਗੱਲ ਕਰਨੀ ਚਾਹਤੇ ਮੈਂ ਸਿਰਫ ਦੋ ਗੱਲਾਂ ਕਹਿਣੀਆਂ ਚਾਹੁੰਦਾ ਦੇਖੋ ਇਸ ਸਮੇਂ ਜਿਸ ਆਧਾਰ ਤੇ ਸੈਂਟਰ ਨੇ ਦਖਲਅੰਦਾਜ਼ੀ ਕਰਕੇ ਫੈਸਲਾ ਕਰਾਇਆ ਮਨਵੀ ਅਧਾਰ ਤੋਂ ਪੰਜਾਬ ਦੀਆਂ ਆਪਣੀਆਂ ਨਹਿਰਾਂ ਸੁੱਕੀਆਂ ਨੇ ਇਸ ਟੈਂਟ ਸਾਡੇ ਸੂਏ ਕਸੀਆਂ ਚ ਉਹਨਾਂ ਪਾਣੀ ਨਹੀਂ ਹੈ ਅਸੀਂ ਨਰਮਾ ਬਜਾਨ ਚੱਲ ਰਹੀ ਹੈ ਝੋਨਾ ਅੱਗੇ ਲਾਉਣਾ ਅਕਤੂਬਰ ਦਾ ਸਾਡੀਆਂ ਨਹਿਰਾਂ ਚ ਪਾਣੀ ਆਇਆ ਹੋਇਆ ਤੇ ਫਿਰ ਅਸੀਂ ਕਿੱਥੇ ਜਾਈਏ ਮਾਨਵੀ ਪੱਖ ਸਾਡਾ ਨਹੀਂ ਹੈ ਕਿਉਂ ਪੰਜਾਬ ਨੂੰ ਬੇਗਾਨਗੀ ਦਾ ਬਾਰ ਬਾਰ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਕਿਉਂ ਇਹ ਬਾਰ ਬਾਰ ਤੱਕਾ ਹੈ ਜਿਹੜਾ ਇਸ ਮਾਮਲੇ ਚ ਲਗਾਤਾਰ ਹੋ ਰਿਹਾ ਹੈ ਇਹ ਤੱਕੇਸ਼ਾਈ ਹੈ ਕੇਂਦਰ ਦੀ ਵੀ ਤੱਕੇਸ਼ਾਈ ਹੈ ਔਰ ਪੰਜਾਬ ਸਰਕਾਰ ਦੀ ਨਲਾਕੀ ਹੈ ਕਿ ਉਸਨੇ ਇਸ ਮਾਮਲੇ ਤੇ ਪਹਿਲੀਆਂ ਸਰਕਾਰਾਂ ਦਾ ਤਾਂ ਹੈਗਾ ਹੀ ਕਸੂਰ ਇਸ ਸਰਕਾਰ ਨੂੰ ਵੇਲੇ ਸਿਰ ਅਸੀਂ ਡੈਮ ਸੇਫਟੀ ਐਕਟ ਤੇ ਬਕਾਇਦਾ ਰੂਪ ਚ ਚੇਤਾਉਂਦੇ ਰਹੇ ਆ ਉਹ ਇਹਨਾਂ ਨੇ ਕੀਤਾ ਨਹੀਂ ਹੁਣ ਅਕੀਪਲਾਈ ਹੱਥ ਮਾਰਦੇ ਨੇ ਇਸ ਮਾਮਲੇ ਚ ਜੇ ਵਾਕਈ ਗੰਭੀਰ ਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਸੀਂ ਉਹਨਾਂ ਨੂੰ ਸੁਝਾਅ ਦਿੰਦੇ ਆ ਦਿੱਲੀ ਚੱਲੋ ਲਾਓ ਧਰਨਾ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਬਿਨਾ ਸ਼ਾਕੇਸ ਮਾਮਲੇ 'ਚ ਮਦਦ ਕਰਨ ਨੂੰ ਤਿਆਰ ਹੋਣਗੇ ਆ ਪਰ ਤੁਸੀਂ ਇਹ ਭੰਡਣਾ ਬੰਦ ਕਰੋ ਇਹ ਤੁਹਾਨੂੰ ਇਹ ਭੰਡਣਾ ਬੰਦ ਕਰੋ ਤੇ ਜਿਹੜਾ ਖੂਨ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਦੇਖੋ ਮੁੱਖ ਮੰਤਰੀ ਸਾਹਿਬ ਕਿਉਂਕਿ ਜਦੋਂ BBMP ਦਾ ਕੋਈ ਖੁੱਲਣ ਆਦਾ ਹੋਰੇ ਟਾਈਮ ਦੇ ਲਈ ਨਾਲ ਦੇਖੋ ਅਸੀਂ ਇਹ ਸਮਝਦੇ ਹਾਂ ਕਿ ਹੈਗੀ ਏ ਧੱਕੇਸ਼ਾਹੀ ਹੈ ਮੁੱਖ ਮੰਤਰੀ ਸਾਹਿਬ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨ ਦਾ ਕਨਸੈਪਟ ਨਾ ਪਾਲਨ ਉਹ ਆਪਣੇ ਆਪ ਨੂੰ ਚਮਕਾਉਣ ਲਈ ਬਾਕੀ ਸਾਰਿਆਂ ਨੂੰ ਭੰਡਨ ਤੌਰ 'ਤੇ ਪੰਜਾਬ ਦਾ ਹਰ ਵਸਿੰਦਾ ਇਸ ਧੱਕੇਸ਼ਾਹੀ ਦੇ ਖਿਲਾਫ ਹੈ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਸੁਝਾ ਦੇ ਹਰਮਿਤ ਕਾਦੀਆਂ ਨੇ ਸੁਝਾ ਦਿੱਤਾ ਸੀ ਤੁਹਾਡੇ ਚੋਂ ਹੀ ਕੁਝ ਪੱਤਰਕਾਰਾਂ ਨੇ ਉਹਨਾਂ ਨੂੰ ਪ੍ਰੈਸ ਕਾਨਫਰੰਸ 'ਚ ਪੁੱਛਿਆ ਸੀ ਵੀ ਕਿ ਕਿਸਾਨ ਜਥੇਬੰਦੀਆਂ ਨਾਲ ਵੀ ਮੀਟਿੰਗ ਕਰੋਗੇ ਮੁੱਖ ਮੰਤਰੀ ਸਾਹਿਬ ਨੇ ਉਹਦਾ ਜਵਾਬ ਕੀ ਦਿੱਤਾ ਸੀ ਜਵਾਬ ਇਹ ਦਿੱਤਾ ਸੀ ਅਸੀਂ ਵੀ ਕਿਸਾਨ ਆ ਕੋਈ ਲੋੜ ਨਹੀਂ ਅੱਜ ਮੁੱਖ ਮੰਤਰੀ ਨੂੰ ਕਿਸਾਨ ਜਥੇਬੰਦੀਆਂ ਦਾ ਚੇਤਾ ਆਉਂਦਾ ਔਰ ਭੰਡਣ ਦੇ ਰੂਪ 'ਚ ਚੇਤਾ ਆਉਂਦਾ ਕੀ ਇਹ ਅਮਿਤ ਸ਼ਾਹ ਦੀ ਸਿਆਸਤ ਨਹੀਂ ਕਰ ਰਹੇ ਮੁੱਖ ਮੰਤਰੀ ਸਾਹਿਬ ਕਿ ਕਿਸਾਨ ਜਥੇਬੰਦੀਆਂ ਦੇ ਖਿਲਾਫ ਹੀ ਨੈਰੇਟਿਵ ਬਣਾਓ ਪੰਜਾਬ ਦੇ ਪਾਣੀਆਂ ਦੇ ਲਈ ਜਿੰਨਾ ਸੰਘਰਸ਼ ਪੰਜਾਬ ਦੀ ਕਿਸਾਨ ਲਹਿਰ ਨੇ ਕੀਤਾ ਆਮ ਆਦਮੀ ਪਾਰਟੀ ਦੀ ਉਨੀ ਉਮਰ ਨਹੀਂ ਹੈ ਉਨੀ ਹੋਂਦ ਚਾਏ ਨੂੰ ਸਮਾਂ ਨਹੀਂ ਹੋਇਆ ਇਤਿਹਾਸ ਠੀਕ ਠੰਗ ਨਾਲ ਯਾਦ ਕਰਨਾ ਚਾਹੀਦਾ ਅਸੀਂ ਸਹਿਯੋਗੀ ਬਣ ਸਕਦੇ ਹਾਂ ਪਰ ਮੁੱਖ ਮੰਤਰੀ ਸਾਹਿਬ ਸਹਿਯੋਗੀ ਬਣਨ ਲਈ ਉਸ ਨੀਤੀ ਤੇ ਚੱਲਣਾ ਪਊਗਾ ਜਿਹੜੀ ਕੇ ਕੇਂਦਰ ਦੇ ਖਿਲਾਫ ਇਸ ਫੈਡਰਲ ਸਟਰਕਚਰ ਦੇ ਹੱਕ 'ਚ ਡਟ ਕੇ ਸਟੈਂਡ ਆ ਲੈਣ ਵਾਲੀ ਨੀਤੀ ਹੋਏਗੀ ਪੰਜਾਬ ਦੇ ਮੁੱਖ ਮੰਤਰੀ ਇਹ ਡੇਰ ਕਰਨੀ ਰਹੇ ਇਹ ਹਿੰਮਤ ਦਿਖਾ ਕੇ ਇੱਕ ਹੋਰ ਮੈਂ ਤੁਸੀਂ ਹੈਰਾਨ ਹੋਵੋਗੇ ਉਹ ਕਹਿੰਦੇ ਬੜਾ ਮੁੱਖ ਮੰਤਰੀ ਸਾਹਿਬ ਤੁੰਡੂ ਰੋਪਟੇ ਨੇ ਅਸੀਂ ਦੇਖੋ ਜੀ ਟੇਲ ਤੇ ਪਾਣੀ ਪਹੁੰਚਾਉਣ ਵਾਸਤੇ ਨਹਿਰਾਂ ਪੱਕੀਆਂ ਕਰਤੀਆਂ ਪੱਕੀਆਂ ਕਰਤੀਆਂ ਬੰਦ ਪਈਆਂ ਜੀ ਪਾਣੀ ਤਾਂ ਹੈ ਨਹੀਂ ਹਾਲੇ ਤੱਕ ਤਾਂ ਕਿਸੇ ਨਹਿਰ ਵਿੱਚ ਪਾਣੀ ਨਹੀਂ ਛੱਡਿਆ ਤੇ ਕਦੋਂ ਛੱਡਣਗੇ ਪਾਣੀ ਤਾਂ ਸਾਰੇ ਡਰਾਮੇ ਡਰਾਮੇਬਾਜ਼ੀ ਬੰਦ ਕਰਨ ਇਹ ਬੜਾ ਸੀਰੀਅਸ ਮਸਲਾ ਹੈ ਇਹ ਤੇ ਗੰਭੀਰਤਾ ਨਾਲ ਕੰਮ ਕਰਨਾ ਸ਼ੁਰੂ ਕਰੋ ਠੀਕ ਹੈ ਠੀਕ ਹੈ ਥੈਂਕ ਯੂ ਮਿਹਰਬਾਨੀ ਕਿਸਾਨਾਂ ਦੇ ਵੱਲੋਂ BBMB ਅਤੇ ਪੰਜਾਬ ਸਰਕਾਰ ਸਣੇ ਕੇਂਦਰ ਸਰਕਾਰ ਦੇ ਖਿਲਾਫ ਧਟਨਾ ਸ਼ੁਰੂ ਕਰ ਦਿੱਤਾ ਗਿਆ ਹੈ ਉਹਨਾਂ ਮੁੱਖ ਮੰਤਰੀ ਮਾਨ ਦੇ ਉੱਤੇ ਵੀ ਸਖੇ ਨਿਸ਼ਾਨੇ ਸਾਧੇ ਨੇ ਉਹਨਾਂ ਕਿਹਾ ਕਿ ਜਾਣਬੁੱਝ ਕੇ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਸਾਨਾਂ ਨੂੰ ਭੰਡਿਆ ਜਾ ਰਿਹਾ ਹੈ ਤੇ ਆਪਣੀਆਂ ਗਲਤੀਆਂ ਨੂੰ ਲੁਕਾਉਣ ਦੇ ਲਈ ਕਿਸਾਨਾਂ ਦੇ ਉੱਤੇ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਉਹ ਪਾਣੀਆਂ ਦੀ ਗੱਲ ਨਹੀਂ ਕਰਦੇ ਜਿਹੜੇ ਅਨੰਦਪੁਰ ਸਾਹਿਬ ਤੋਂ ਮੁੱਤ ਸਿੰਘ ਰਾਣਾ ਪੰਜਾਬੀ ਲੋਕ ਚੈਨਲ